ਮੰਤਰੀ ਔਰ ਕੈਬਨਿਟ ਮੰਤਰੀ ਇਹ ਜਾਨ ਬਚਾ ਬਚਾ ਕੇ ਭੱਜ ਰਹੇ ਨੇ। ਅਸੀਂ ਐਲਾਨ ਕੀਤਾ ਹੋਇਆ ਵੀ ਮੁੱਖ ਮੰਤਰੀ ਜਿਸ ਵੀ ਜ਼ਿਲ੍ਹੇ ਜਾਏਗਾ, ਅਸੀਂ ਘੇਰਾਂਗੇ। ਹੁਣ ਜਦੋਂ ਮੁੱਖ ਮੰਤਰੀ ਜੀ ਹੁਸ਼ਿਆਰਪੁਰ ਆਣ ਜਾਂ ਜਲੰਧਰ ਆਣ, ਕਿਤੇ ਵੀ ਜਾਣ, ਸਾਨੂੰ ਪਹਿਲਾਂ ਚੌਵੀ ਘੰਟੇ ਜਿਹੜਾ ਜੇਲ੍ਹ ਦੇ ਅੰਦਰ, ਥਾਣੇ ਦੇ ਅੰਦਰ ਡੱਕ ਦਿੱਤਾ ਜਾਂਦਾ, ਕਿਉਂਕਿ ਮੁੱਖ ਮੰਤਰੀ ਜੀ ਡਰਦੇ ਨੇ ਕਿ ਚਾਰ ਸਾਲ ਪਹਿਲਾਂ ਜਿਹੜਾ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਕੀਤਾ, ਉਹ ਲਾਗੂ ਨਹੀਂ ਕੀਤਾ। ਇਹ ਮੇਰੇ ਤੋਂ ਸਵਾਲ ਪੁੱਛਣਗੇ, ਸਾਡੇ ਸਵਾਲਾਂ ਦਾ ਜਵਾਬ ਨਹੀਂ। ਮੈਂ ਸਮਝਦਾ ਇਹ ਵੱਡਾ ਬਦਲਾਅ ਹੈ ਵੀ ਇਹਨਾਂ ਮੰਤਰੀਆਂ ਨੂੰ, ਇਹਨਾਂ ਐਮਐਲਏ ਨੂੰ ਪੈਨਸ਼ਨਾਂ ਲੱਗ ਗਈਆਂ, ਅਸੀਂ ਚਾਰ ਸਾਲ ਬਾਅਦ ਵੀ ਸਾਨੂੰ ਪੈਨਸ਼ਨ ਨਸੀਬ ਨਹੀਂ ਹੋਈ। ਇਹ ਵੱਡਾ ਬਦਲਾਅ ਹੈ।
ਬੜਾ ਗੁੰਮਰਾਹਕੁਨ ਪ੍ਰਚਾਰ ਕਰਦੇ ਆ। ਬਾਕੀ ਨਾ ਕੁਰਸੀ ਦਾ ਚਾਅ ਪਹਿਲਾਂ ਸੀ, ਨਾ ਹੋਣਾ ਹੈ।
ਅੱਛਾ ਅੱਛਾ ਅੱਛਾ।
ਸਾਢੇ ਸਤਾਰਾਂ ਸਾਲ ਦੇ ਨੂੰ।
ਆਏ ਸੀ ਵੀ ਮੰਤਰੀ ਜੀ, ਕਿਉਂਕਿ ਇੱਕ ਸਰਕਾਰ ਦਾ ਵੱਡਾ ਅੰਗ ਹੈ, ਤੇ ਮੁੱਖ ਮੰਤਰੀ ਚ ਇੱਕ ਸਾਡਾ ਇਹ ਸੁਨੇਹਾ ਪਹੁੰਚਾਉਣ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੀਆਂ ਨੀਤੀਆਂ ਤੋਂ ਬੜੇ ਤੰਗ ਨੇ। ਨਾ ਪੇ ਕਮਿਸ਼ਨ ਦੇ ਬਕਾਏ ਮਿਲੇ, ਨਾ ਡੀਏ ਮਿਲਿਆ, ਨਾ ਪੁਰਾਣੀ ਪੈਨਸ਼ਨ ਬਹਾਲੀ ਹੋਈ, ਨਾ ਕੱਚੇ ਮੁਲਾਜ਼ਮ ਪੱਕੇ ਹੋਏ, ਨਾ ਇਨਸੈਂਟਿਵ ਦੇ ਜਿਹੜੇ ਵਰਕਰ ਨੇ ਉਹਨਾਂ ਦਾ ਕੋਈ ਮਾਣ ਭੱਤਾ ਵਧਿਆ, ਨਾ ਪੈਨਸ਼ਨਰ ਨੂੰ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਮਿਲਿਆ। ਪਰ ਸਰਕਾਰ ਜਿਹੜੀ ਹੈ ਲਗਾਤਾਰ ਦਾਅਵਾ ਕਰ ਰਹੀ ਹੈ ਵੀ ਅਸੀਂ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦਾ ਦਾਅਵਾ ਕਰ ਰਹੇ ਹਾਂ। ਪਰ ਅਸੀਂ ਮੰਤਰੀ ਜੀ ਨੂੰ ਇਹ ਮੰਗ ਪੱਤਰ ਦੇਣ ਆਏ ਸੀ। ਬੜੀ ਹੈਰਾਨੀ ਹੋਈ, ਇੱਕ ਦਿਨ ਪਹਿਲਾਂ ਵਿਸ਼ੇਸ਼ ਤੌਰ ਤੇ ਸਾਡੇ ਕਨਵੀਨਰ ਸਤੀਸ਼ ਰਾਣਾ ਜੀ ਦਫ਼ਤਰ ਸੁਨੇਹਾ ਦੇ ਕੇ ਗਏ ਵੀ ਅਸੀਂ ਸਮੂਹ ਮੁਲਾਜ਼ਮ ਤੇ ਪੈਨਸ਼ਨਰ ਆਵਾਂਗੇ। ਅੱਜ ਤੁਸੀਂ ਦੇਖਿਆ ਹੋਣਾ ਵੀ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ, ਜਿਨ੍ਹਾਂ ਕੋਲ ਤੁਰਿਆ ਨਹੀਂ ਜਾ ਰਿਹਾ, ਉਹ ਵੀ ਆਏ ਸੀ ਆਪਣੇ ਆਸ ਦੇ ਨਾਲ ਕਿ ਸਾਨੂੰ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਮਿਲ ਜਾਏਗਾ। ਵੱਡੀ ਗਿਣਤੀ 'ਚ ਐਨਪੀਐਸ ਮੁਲਾਜ਼ਮ ਆਏ ਸੀ ਵੀ ਸਾਨੂੰ ਪੁਰਾਣੀ ਪੈਨਸ਼ਨ ਮਿਲ ਜਾਏਗੀ। ਪਰ ਮੰਤਰੀ ਜੀ ਨੇ ਗੱਲ ਤਾਂ ਕੀ ਸੁਣਨੀ ਸੀ, ਉਲਟਾ ਸਾਨੂੰ ਘਰ ਮੰਗ ਪੱਤਰ ਵੀ ਲੈਣ ਲਈ ਨਹੀਂ ਰੁਕੇ। ਇੱਥੋਂ ਪਤਾ ਲੱਗਦਾ ਵੀ ਇਹ ਹੁਣ ਸਾਡੇ ਆਮ ਲੋਕ ਨਹੀਂ ਰਹੇ, ਬੜੇ ਖਾਸ ਹੋ ਗਏ ਨੇ ਜਿਹੜੇ ਆਮ ਲੋਕਾਂ ਨਾਲ ਦੂਰੀ ਬਣਾ ਰਹੇ ਨੇ। ਤੇ ਅਸੀਂ ਫਿਰ ਉੱਥੇ ਇਹਨਾਂ ਦੇ ਦਫ਼ਤਰ ਤੋਂ ਜਦੋਂ ਨਹੀਂ ਉਡੀਕ ਕੇ ਲਗਾਤਾਰ ਇੱਕ ਘੰਟਾ ਅਸੀਂ ਉੱਥੇ ਇੰਤਜ਼ਾਰ ਕੀਤਾ, ਸਾਢੇ ਦਸ ਤੋਂ ਸਾਢੇ ਗਿਆਰਾਂ ਵਜੇ ਤੱਕ ਉੱਥੇ ਬੈਠੇ। ਜਦੋਂ ਨਹੀਂ ਆਏ ਤਾਂ ਅਸੀਂ ਰੋਸ ਮਾਰਚ ਲੈ ਕੇ ਇਹਨਾਂ ਦੇ ਘਰ ਤੱਕ ਆਏ ਆ ਤੇ ਅਸੀਂ
ਪੀ ਐਸ ਨੇ ਜਿਹੜਾ ਕਿ ਮਿਤੀ ਚੌਵੀ ਗਿਆਰਾਂ ਪੱਚੀ ਨੂੰ ਆਰਡਰ ਨੰਬਰ ਹੀ ਜਿਹੜਾ ਕਿ ਇਕਾਨਵੇਂ ਸੋਲਾਂ ਉਨੱਤੀ ਰਾਹੀਂ ਸੀ ਜਿਹੜੀ ਜਿਹੜੀ ਡਬਲ ਪੀ ਨੰਬਰ ਪੰਦਰਾਂ ਅੱਠ ਸੌ ਪਚਾਨਵੇਂ ਨੂੰ ਦੋ ਹਜ਼ਾਰ ਤੇਈ ਦੇ ਫੈਸਲੇ ਨੂੰ ਜਿਹੜਾ ਸੀ ਡਬਲ ਪੀ ਤੇਰਾਂ ਪੰਜ ਸੌ ਪੱਚੀ Harpreet Singh and others versus State of Punjab ਦੇ ਲਈ ਪ੍ਰਵਾਨ ਕਰਦੇ ਹੋਏ ਪਟੀਸ਼ਨ ਕਰਤਾਵਾਂ ਨੂੰ ਪੰਜਾਬ ਫਾਈਨਾਂਸ ਡਿਪਾਰਟਮੈਂਟ ਦੀ ਸਹਿਮਤੀ ਦੇ ਨਾਲ ਦਸ ਤਿੰਨ ਸੌ ਚੌਂਤੀ ਅੱਠ ਸੌ ਪਲੱਸ ਗ੍ਰੇਡ ਪੇ ਬਿਆਲੀ ਸੌ ਦੇਣ ਦੇ ਲਈ ਸਹਿਮਤੀ ਪ੍ਰਗਟਾਈ ਗਈ ਹੈ। ਇਸ ਫੈਸਲੇ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਅਨੁਸਾਰ ਸ਼ਕਤੀ ਦੇ ਨਾਲ ਲਾਗੂ ਕਰਨ ਦੇ ਲਈ ਸਖਤੀ ਦੇ ਨਾਲ ਜਿਹੜਾ ਲਾਗੂ ਕਰਨ ਦੇ ਲਈ ਲਿਖਿਆ ਹੈ। ਇਸੇ ਤਰ੍ਹਾਂ ਹੀ ਅਦਾਲਤੀ ਫੈਸਲੇ ਦੇ ਨਾਲ ਜਿਹੜਾ ਹੈ ਟਿਊਸ਼ਨਲ ਮੁਲਾਜ਼ਮਾਂ ਨੂੰ ਜਿਹੜਾ ਹੈ ਕੁਝ ਰਾਹਤ ਜਿਹੜੀ ਹੈ ਮਿਲੀ ਹੈ, ਨਹੀਂ ਤਾਂ ਸਰਕਾਰ ਤਾਂ ਮੁਲਾਜ਼ਮਾਂ ਦੇ ਨਾਲ ਧੱਕਾ ਕਰਦੀਆਂ ਹਨ। ਤੇ ਇਹ ਮਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਇੱਕ ਚੰਗਾ ਫੈਸਲਾ ਹੈ ਅਤੇ ਇਹ ਵੀ ਦੇਖੋ ਕੀਤੀ ਜਾ ਰਹੀ ਹੈ ਕਿ ਕੀ ਭਵਿੱਖ ਦੇ ਵਿੱਚ ਅਜਿਹੇ ਹੋਰ ਫੈਸਲੇ ਆਉਣ ਦੀ ਜਿਹੜੀ ਹੈ ਜਿਹੜੀ ਪਰ ਪ੍ਰਬਲ ਜਿਹੜੀ ਸੰਭਾਵਨਾ ਹੈ। ਇਸ ਦੇ ਨਾਲ ਹੀ ਜੋ ਮੁਲਾਜ਼ਮ ਹਨ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਕਿ ਘੱਟ ਤਨਖਾਹ ਦਿੱਤੀ ਜਾ ਰਹੀ ਹੈ, ਸੈਲਰੀ ਘੱਟ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਹੁਣ ਪੂਰੇ ਗ੍ਰੇਡ ਦੇ ਵਿੱਚ ਸੈਲਰੀ ਦਿੱਤੇ ਜਾਣ ਦੀ ਸੰਭਾਵਨਾ ਬਣ ਗਈ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।